GURUHARSAHAI ਦੇ ਵਿੱਚ ਚੋਰੀ ਦੇ ਹਰ ਰੋਜ਼ ਨਵੇਂ ਮਾਮਲੇ ਸਾਹਮਣੇ ਆਉਂਦੇ ਹਨ ਤੇ ਨਵੇਂ-ਨਵੇਂ ਤਰੀਕੇ ਨਾਲ ਚੋਰ ਚੋਰੀ ਵੀ ਕਰਦੇ ਹਨ। ਤੇ ਜਿਹੜੇ ਲੋਕ ਤੁਹਾਡੇ ਸਾਹਮਣੇ ਖੜੇ ਹਨ, ਇਹਨਾਂ ਲੋਕਾਂ ਦੇ ਨਾਲ ਚੋਰੀ ਹੋਈ ਹੈ, ਇਹਨਾਂ ਲੋਕਾਂ ਦੀ ਚੋਰੀ ਹੋਈ ਹੈ ਤੇ ਦਰਖਾਸਤ ਵੀ ਇਹਨਾਂ ਲੋਕਾਂ ਨੇ ਦਿੱਤੀ, ਪਰ ਚੋਰ ਤੱਕ ਖੁਦ ਪਹੁੰਚ ਗਏ। ਸਭ ਤੋਂ ਵੱਡੀ ਗੱਲ, ਇੱਕ ਚੋਰ ਜਿਹੜਾ ਫੜਿਆ ਹੋਇਆ ਇਹਨਾਂ ਦੇ ਸਾਹਮਣੇ ਦਿਖਾਈ ਦੇ ਰਿਹਾ ਤੇ ਦੂਜੇ ਚੋਰ ਨੇ ਬੜੀ ਚੁਸਤੀ ਦੇ ਨਾਲ ਜਦ ਇੱਕ ਕੋਠੀ ਨੂੰ ਚੋਰੀ ਕਰਨ ਜਾਂਦਾ ਹੈ ਤਾਂ ਉੱਥੇ ਸ਼ੀਸ਼ੇ ਤੋੜਦਾ ਤਾਂ ਸ਼ੀਸ਼ੇ ਦਾ ਕੱਚ ਜਿਹੜਾ ਉਹਨੂੰ ਵੱਜ ਜਾਂਦਾ ਹੈ। ਪੂਰੀ ਕੋਠੀ ਦੇ ਵਿੱਚ ਉਹ ਤੁਰਦਾ ਫਿਰਦਾ ਹੈ ਤੇ ਉਹਦਾ ਬਲੱਡ ਵੀ ਵਗਦਾ ਹੈ। ਪਰ ਉਹ ਚੋਰ ਨੂੰ ਜਦ ਪਤਾ ਲੱਗਦਾ ਕਿ ਮੇਰਾ ਨਾਲ ਦਾ ਸਾਥੀ ਫੜਿਆ ਗਿਆ ਹੈ ਤਾਂ ਉਹ ਜਾ ਕੇ ਦਾਖਲ ਹੋ ਜਾਂਦਾ ਹਸਪੀਟਲ ਦੇ ਉੱਪਰ। ਉਲਟਾ ਜਿਹੜੇ ਸਾਹਮਣੇ ਲੋਕ ਦਿਖਾਈ ਦੇ ਰਹੇ, ਇਹਨਾਂ ਤੇ ਹੀ ਦਰਖਾਸਤ ਦੇ ਦਿੰਦਾ ਕਿ ਮੇਰੀ ਮਾਰਕੁੱਟ ਕੀਤੀ ਗਈ ਹੈ। ਇਹ ਪੂਰਾ ਮਾਮਲਾ ਕੀ ਹੈ, ਗੱਲਬਾਤ ਕਰ ਲੈਂਦੇ ਹਾਂ ਸੋਢੀ ਸਾਹਿਬ ਨਾਲ। ਸੋਢੀ ਸਾਹਿਬ, ਕੀ ਘਟਨਾ ਵਾਪਰੀ, ਕੀ ਚੋਰੀ ਹੋਇਆ ਸੀ ਤੇ ਕਿਵੇਂ ਸਾਰੀ ਗੇਮ ਪੁੱਠੀ ਪਲਟ ਗਈ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਜੀ ਭਾਈ ਜੀ ਬੇਨਤੀ ਹੈ ਜੀ, ਆਪਣੇ ਕਿਤੇ ਪਾਠ ਸੀ ਸੁਖਮਨੀ ਸਾਹਿਬ ਦੁਕਾਨ ਤੇ, ਮੋਟਰਸਾਈਕਲ ਤੋਂ ਠੱਲਿਆ ਜੀ ਤੇ ਇੱਕ ਨਾਲ ਇਹ ਸੀ ਤੇ ਨਾਲ ਇੱਕ ਮੁੰਡਾ ਹੋਰ ਸੀ, ਲੱਕੀ ਹੈਗਾ ਮੁੰਡਾ, ਆਪਣੇ ਟਰੱਕ ਯੂਨੀਅਨ ਦੇ ਭਜਨ ਦਾ ਮੁੰਡਾ ਜੀ। ਅਸੀਂ ਉਹਨਾਂ ਨੂੰ ਪੁੱਛਿਆ, ਮੰਨ ਲਓ ਇਹਨਾਂ ਮੋਟਰਸਾਈਕਲ ਪਹਿਲਾਂ ਲੈ ਗਿਆ ਜੀ, ਇਹਨਾਂ ਪੁੱਛਿਆ ਸੀ ਮੋਟਰਸਾਈਕਲ ਕਿੱਥੇ ਆ, ਇਹ ਕਹਿੰਦੇ ਸਾਨੂੰ ਨਹੀਂ ਪਤਾ। ਚਲੋ ਜੀ, ਅਸੀਂ ਇਹਨਾਂ ਨੂੰ ਦੁਕਾਨ ਤੇ ਲੈ ਆਂਦਾ। ਦੁਕਾਨ ਤੇ ਜਦੋਂ ਲੈ ਆਂਦਾ ਤੇ ਇਹ ਮੈਨੂੰ ਕਹਿੰਦੇ ਜੀ ਸਾਨੂੰ ਪੈਸੇ ਦਿਓ, ਅਸੀਂ ਤੁਹਾਨੂੰ ਮੋਟਰਸਾਈਕਲ ਦੇ ਦਿਆਂਗੇ ਜੀ। ਮੈਂ ਕਿੰਨੇ ਮਰਜ਼ੀ ਪੈਸੇ ਲੈ ਲਓ, ਮੈਂ ਇਹਨਾਂ ਨੂੰ 5000 ਰੁਪਏ ਦਿੱਤਾ। ਇਹਨਾਂ ਨੂੰ 5 ਰੁਪਏ ਦਿੱਤਾ ਜਦੋਂ ਇਹ ਕਹਿੰਦੇ ਜੀ ਅਸੀਂ 5000 ਨਹੀਂ ਲੈਣਾ, ਸਾਨੂੰ ਤੁਸੀਂ 1000 ਦੇ ਦਿਓ। ਮੈਂ ਇਹਨਾਂ ਨੂੰ ਕੱਢਿਆ 1000 ਰੁਪਈਆ, ਮੈਂ ਇਹਨੂੰ 1100 ਦਿੱਤਾ। ਮੈਂ ਕਿਹਾ ਫੜੋ। ਮੈਨੂੰ ਨਾਲ ਲੈ ਕੇ ਆਇਆ ਸ਼ਾਹ ਬਸਤੀ 'ਚ, ਗੁਰੂ ਗ੍ਰੰਥ ਸਾਹਿਬ ਬਸਤੀ ਲੈ ਕੇ ਆਇਆ। ਮੈਨੂੰ ਕਹਿੰਦੇ ਜੀ ਮੋਟਰਸਾਈਕਲ ਉੱਥੇ ਆ। ਮੈਂ ਨਾਲ ਗਿਆ ਜੀ ਤੇ ਉਹਨਾਂ ਦੇ ਉਸ ਤੋਂ ਬਾਅਦ ਜਦੋਂ ਗਿਆ, ਮੈਨੂੰ ਕਹਿੰਦੇ ਵੀ ਮੋਟਰਸਾਈਕਲ ਅੱਗੇ ਘਰ ਏ, ਉਹਨਾਂ ਦਾ ਘਰ ਪਿੱਛੇ ਸੀ। ਜਦੋਂ ਉਹਨਾਂ ਕੋਲ ਆਇਆ, ਮੈਨੂੰ ਉਹਨਾਂ ਨੇ ਝੂਠ ਬੋਲਿਆ। ਮੈਂ ਚਲੋ ਜੀ ਆਪਾਂ ਦੁਕਾਨ ਚੱਲਦੇ ਹਾਂ, ਤੁਸੀਂ ਸਾਨੂੰ ਮੋਟਰਸਾਈਕਲ ਨਹੀਂ ਦੇਣਾ ਨਾ ਦਿਓ, ਅਸੀਂ ਚੱਲਦੇ ਹਾਂ ਦੁਕਾਨ ਤੇ। ਰਾਹ 'ਚ ਮੈਨੂੰ ਕਹਿੰਦੇ ਜੀ ਵੀ ਤੁਸੀਂ ਪੈਸੇ ਦਿਓ, ਅਸੀਂ ਤੁਹਾਨੂੰ 1 ਘੰਟੇ ਮੋਟਰਸਾਈਕਲ ਲਿਆ ਦਾਂਗੇ। ਇੱਕ ਘੰਟੇ ਬਾਅਦ ਕਹਿੰਦਾ ਮੋਟਰਸਾਈਕਲ ਲਿਆ ਦਾਂਗੇ। ਸਾਡੇ ਕੋਲ ਇਹਨਾਂ 1000 ਮੰਗਿਆ, ਮੈਂ ਇਹਨਾਂ ਨੂੰ 1100 ਦਿੱਤਾ, ਮੈਂ 100 ਰੁਪਏ ਤੁਸੀਂ ਖਾ ਪੀ ਲਿਆ ਜੀ। ਕਹਿੰਦਾ ਠੀਕ ਹੈ ਬਾਈ ਜੀ। ਉਸ ਤੋਂ ਬਾਅਦ ਬਾਈ ਜੀ ਨਾ ਇਹ ਆਇਆ ਤੇ ਨਾ ਉਹ ਆਇਆ। ਉਸ ਬਾਅਦ ਰਾਤ ਪੈ ਗਈ ਜੀ, ਮੈਨੂੰ ਮੈਰਿਜ ਸੀ, ਮੈਂ ਮੈਰਿਜ ਤੇ ਗਿਆ ਚਲਾ। ਜਦੋਂ ਮੈਰਿਜ ਸਵੇਰੇ ਸਵੇਰੇ ਹੋਈ, ਉਹਨਾਂ ਮੁੰਡਾ ਘਰੇ ਨਹੀਂ ਆਇਆ ਸੀ ਕਿਉਂਕਿ ਉਹਨਾਂ ਰਾਤ ਨੂੰ ਚੋਰੀ ਕਰ ਲਈ ਬਾਈ ਜੀ, ਕੋਠੀ ਦੀ ਬਾਈ ਚੋਰੀ ਕਰ ਲਈ ਰਾਤ ਨੂੰ। ਜਦੋਂ ਕੋਠੀ ਚੋਰੀ ਕੀਤੀ, ਸਾਨੂੰ ਪਤਾ ਲੱਗਿਆ ਵੀ ਉਹਦੇ ਪੈਰ ਸੱਟ ਵੱਜ ਗਈ। ਉਹ ਕਹਿੰਦੀ ਮੰਮੀ ਡੈਡੀ ਕਹਿੰਦੇ, ਭਜਨ ਸਿੰਘ ਕਹਿੰਦਾ ਮੇਰੇ ਮੁੰਡੇ ਨੂੰ ਕੁਝ ਗੱਲ ਬਣ ਗਈ, ਮੈਂ ਤੁਹਾਡੇ ਕੇਸ ਕਰਾ ਦਾਂਗਾ, ਜੇ ਕਰਦਾ ਉਹ ਕਰਾ ਦਾਂਗਾ ਜੀ। ਉਹਨਾਂ ਨੇ ਸਾਡੇ ਤੇ MRI ਕਰਾਤੀ, ਕਹਿੰਦੇ MRI ਕਰਾ ਕੇ ਅਸੀਂ ਤੁਹਾਡੇ ਪਰਚਾ ਦਿਆਂਗੇ। ਸਾਨੂੰ ਧਮਕੀਆਂ ਦੇਣ ਲੱਗ ਪਿਆ ਵੀ ਅਸੀਂ ਐਂ ਕਰ ਦਿਆਂਗੇ, ਐਂ ਕਰ ਦਿਆਂਗੇ। ਉਹਨਾਂ ਬੰਦੇ ਸਾਨੂੰ ਭੇਜਣੇ ਸ਼ੁਰੂ ਕਰਤੇ। ਸਾਨੂੰ ਕਹਿੰਦੇ ਸਾਡੇ ਮੁੰਡੇ ਕੁਝ ਹੋ ਗਿਆ, ਅਸੀਂ ਤੁਹਾਡਾ ਐਂ ਕਰ ਦਿਆਂਗੇ, ਐਂ ਕਰ ਦਿਆਂਗੇ। ਅਸੀਂ ਚੁੱਪ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ। ਅਸੀਂ ਘੁੰਮਦੇ ਘੁੰਮਦੇ ਅਸੀਂ ਮੁੰਡੇ ਨੂੰ ਰਾਤ ਨੂੰ ਫੜ ਲਿਆ। ਕਿਦੋਂ ਇਹਨੂੰ ਫੜਿਆ ਸੀ, ਇਹਦੇ ਨਾਲ ਸੀ ਚਾਰ ਮੁੰਡੇ, ਉਹਨਾਂ ਕਿਰਚਾਂ ਸੀ ਕੋਲ ਟੋਟਲ। ਉਹਨਾਂ ਨੇ ਕਿਹਾ ਸੋਢੀ ਇਕੱਲਾ ਹੀ ਹੈ, ਮੇਰੇ ਨਾਲ ਸੀ 15-20 ਬੰਦੇ ਨਾਲ ਹੋਰ। ਪਹਿਲਾਂ ਇਕੱਲਾ ਮੈਂ ਹੀ ਗਿਆ ਸੀ। ਮੈਂ ਫੋਨ ਕਰਤਾ ਵੀ ਚਾਚੇ ਮੁੰਡੇ ਸਾਰਿਆਂ ਨੂੰ ਕਰਤਾ, ਕਿਉਂ ਕਰਦੇ ਹੀ ਵੀ 22 ਬੰਦੇ ਆ। ਮੈਂ ਫੋਨ ਕੀਤਾ, 5-7 ਮਿੰਟਾਂ 'ਚ ਸਾਰੇ ਪਹੁੰਚ ਗਿਆ। ਜਦੋਂ ਪਹੁੰਚਣਾ, ਜਦੋਂ ਉਹਨੇ ਵੇਖਿਆ ਵੀ ਇਹ ਸੋਢੀ ਟੈਂਟ ਵਾਲੇ ਨੇ ਜਾਂ ਸਪੇਅਰ ਪਾਰਟ ਨੇ, ਉਹ ਕਹਿਣ ਲੱਗ ਪਿਆ ਜੀ ਇਹ ਸੋਢੀ ਨੇ। ਉਹਨਾਂ ਕਿਰਚ ਕੁਰਚ ਥੱਲੇ ਕੋਤੀਆਂ, ਇਹ ਸ਼ਰਾਬ, ਮੀਟ, ਆਂਡੇ ਖਾ ਰਿਹਾ ਸੀ। ਇਹਨਾਂ ਨੂੰ ਮੈਂ ਉੱਥੋਂ ਲੈ ਆਇਆ। ਇਹਨੂੰ ਪੁੱਛਦਾ ਸੀ ਕਿਤੇ, ਇਹਨੂੰ ਪੁੱਛ ਲਓ, ਮਾਰਿਆ ਨਹੀਂ, ਕੋਈ ਕੀਤਾ ਨਹੀਂ, ਨਾ ਹੀ ਉਹਨੂੰ ਮਾਰਿਆ। ਸਾਵਣ ਮਾਹ ਦੇ ਮਹੀਨਾ ਜੇ ਮੈਂ ਉਹਨੂੰ ਟੱਚ ਵੀ ਕੀਤਾ ਹੋਵੇ ਤਾਂ।
ਤੇ ਲੰਗਰ ਸੀ ਤੇ ਮਾਤਾ ਨੇ, ਮੈਂ ਕਿਹਾ ਤੁਸੀਂ ਦੱਸ ਦਿਓ ਵੀ ਮੋਟਰਸਾਈਕਲ ਅੱਜ ਤੇ ਇਹ ਗੱਲ ਹੈ, ਕੱਲ ਨੂੰ 3 ਦਿਨ ਲੰਗਰ ਲੱਗਣਾ ਹੈ, 21 ਕੁੜੀਆਂ ਦੇ ਵਿਆਹ ਸ਼ਾਦੀਆਂ ਨੇ, ਵੀ ਸਾਨੂੰ ਗੱਲ ਨਹੀਂ ਕਿ ਕੱਲ ਨੂੰ ਇੱਥੇ ਰਾਖੀ ਰੱਖਦੇ ਰਹਾਂਗੇ, ਇੱਥੇ ਲਾਣਾ ਮਾਤਾ ਦਾ ਲੰਗਰ ਲਾਣਾ ਹੈ। ਇਹ ਕਹਿੰਦੇ ਨਾ ਜੀ ਨਾ। ਜਦੋਂ ਇਹਨੂੰ ਪੁੱਛਿਆ ਰਾਤ ਨੂੰ ਵੀ ਦੱਸ ਦੇ ਬਾਈ, ਇਹ ਭਾਈ ਕਹਿੰਦਾ ਮੈਂ ਮਾਤਾ ਲੰਗਰ ਝੂਠ ਨਹੀਂ ਬੋਲਦਾ। ਇਹਨੂੰ ਵਾਸਤਾ ਦਿੱਤਾ ਕਿ ਉਹਨੇ ਪੈਰੀ ਹੱਥ ਲਾਏ। ਇਹ ਕਹਿੰਦਾ ਜੀ ਰਾਤੀ ਐਸੀ ਮੋਟਰਸਾਈਕਲ ਨੂੰ ਮੁੰਡੇ ਨੇ ਚੱਕਿਆ, ਉਹ ਮੁੰਡੇ ਨੇ ਪੈਸੇ ਲਏ ਨੇ, ਉਹ ਮੇਰੇ ਕੋਲ ਵਾਪਸ ਨਹੀਂ ਆਇਆ। ਫਿਰ ਕਹਿੰਦਾ ਜੀ, ਕਹਿੰਦਾ ਮੈਂ ਤੁਹਾਨੂੰ ਇੱਕ ਹੋਰ ਸੁਰਾਗ ਦਿੰਦਾ। ਮੈਂ ਦੱਸੋ। ਕਹਿੰਦਾ ਬਾਈ ਜੀ, ਕਿਹੜਾ ਬਾਈ ਦੀ ਚੋਰੀ ਹੋਈ ਹੈ ਨਾ ਜੀ, ਉਹ ਕਹਿੰਦਾ ਲੱਕੀ ਤੇ ਇੱਕ ਉਹਦੀ ਮਾਸੀ ਮੁੰਡਾ ਤੇ ਇੱਕ ਮੁੰਡਾ ਹੋਰ ਸੀ ਤੇ ਇੱਕ ਇਹ, ਇਹਨਾਂ ਨੇ ਜਾ ਕੇ 1700 ਦਾ ਸਿਰਫ ਏਸੀ ਵੱਡਾ ਵੇਖੋ, 40,000 ਰੁਪਏ ਦੇ ਏਸੀ ਹੈ, 40,000 ਦਾ ਏਸੀ ਹੈ, ਇਹਨਾਂ ਸਿਰਫ 1700 ਰੁਪਏ ਦਾ ਕਬਾੜੀ ਨੂੰ ਵੇਚਤਾ। ਐਸੀ ਉਹਨਾਂ ਨੂੰ ਗੱਲ ਕੀਤੀ, ਅੱਗੋਂ ਦਾ ਮਾਂ ਪਿਓ ਕਹਿੰਦਾ ਸਾਡਾ ਮੁੰਡਾ ਚੋਰ ਨਿਕਲਿਆ, ਗੁੱਟ ਵੜਾ ਦਿਆਂਗੇ, ਜੇ ਕਰ ਦਾਂਗੇ, ਸਾਨੂੰ ਬੜੀਆਂ ਧਮਕੀਆਂ ਦੇਣ ਲੱਗ ਪਏ ਜੀ ਉਹ, ਤੁਸੀਂ ਸਾਡੇ ਪੈਰ ਵੱਢਤੇ ਨੇ, ਸਾਨੂੰ ਸਾਡੇ ਮੁੰਡੇ ਦੇ ਪੈਰਾਂ ਤੇ ਡੰਡੇ ਮਾਰੇ ਨੇ, ਉਹਨਾਂ ਪੁੱਟ ਕੁੱਟਿਆ, ਤੁਸੀਂ ਬੜਾ ਕੀਤਾ। ਜਦੋਂ ਬਾਈ ਜੀ ਸਾਨੂੰ ਬੁਲਾਇਆ ਬਈ ਪਤਾ ਲੱਗਾ ਬਾਈ ਚੋਰੀ ਘਰੇ ਗਿਆ, ਬਾਈ ਸਾਰਾ ਘਰੇ ਪੈਰ ਲੱਗੇ ਸੀ, ਨਿਸ਼ਾਨ ਲੱਗੇ ਸੀ, ਹੱਥ ਤੇ ਉਹਨੂੰ ਸੱਟ ਲੱਗੀ ਸੀ। ਉਹ ਜਾ ਕੇ ਸਿਵਲ ਹਸਪਤਾਲ ਫਿਰੋਜ਼ਪੁਰ ਦਾਖਲ ਹੋ ਗਿਆ। ਦਾਖਲ ਹੋ ਗਿਆ, ਸਾਨੂੰ ਪਤਾ ਲੱਗਿਆ ਵੀ ਇਹ ਦਾਖਲ ਹੈ। ਅਸੀਂ ਜਾ ਕੇ ਵਿਊ ਕੀਤਾ, ਸਾਰਾ ਪਤਾ ਕੀਤਾ, ਉਹ ਸੱਟ ਕੱਚ ਦੀ ਸੀ। ਜਦੋਂ ਸਾਨੂੰ ਕਲੀਅਰ ਹੋਇਆ, ਅਸੀਂ ਇਹਨੂੰ ਮੁੰਡੇ ਨੂੰ ਚੱਕਿਆ ਨਾ, ਰਾਤੀ ਸੀ ਇੱਕ ਮਿੰਟ ਨਹੀਂ ਸੁੱਤੇ, ਕਿਉਂਕਿ ਸਾਡੇ ਨਾਮ ਪੈ ਗਿਆ ਵੀ ਇੱਕ ਵੇਖੋ, ਇੱਕ ਸਾਡੀ ਚੋਰੀ ਹੋਈ, ਇੱਕ ਸਾਡਾ ਉਲਟਾ ਉਹਨਾਂ ਦਰਖਾਸਤ ਦਿੱਤੀ। ਅਸੀਂ ਗਏ ਚੋਰਾਂ ਕੋਲ, ਇਹਨਾਂ ਕੋਲ ਗਏ, ਇਹ ਕਹਿੰਦੇ ਬਈ ਤਾਂ ਨਾ ਚੱਲਣਾ। ਮੈਂ ਤਾਂ ਮਾਂ ਪਿਓ ਨੂੰ ਸਾਨੂੰ ਸਾਥ ਦਿੱਤਾ, ਉਹ ਕਹਿੰਦੇ ਬਈ ਇਹਨੂੰ ਲੈ ਜਾਓ ਤੇ ਇਹਨੂੰ ਮਨਾ ਲਓ। ਅਸੀਂ ਗਏ, ਰਾਤ ਸਵਾਇਆ, ਰੋਟੀ ਪਾਣੀ ਨੂੰ ਵਧੀਆ ਖਵਾਇਆ, ਨਾਲੇ ਇਸ ਥੱਲੇ ਖਵਾਇਆ, ਸਾਨੂੰ ਦੱਸ ਦੇ। ਇਹ ਕਹਿੰਦਾ ਬਈ ਤੂੰ ਜਾਣੇ ਨਾਲ। ਇਹ ਸਾਨੂੰ ਹੁਣ ਲੈ ਗਿਆ, ਕਬਾੜੀਏ ਨੇ ਕਿੰਨੇ ਏਸੀ ਲਿਆ ਸੀ। ਅਸੀਂ ਉਹਨਾਂ ਕੋਲੋਂ ਗਿਆ, ਮੈਂ ਬਕਾਇਦਾ ਉਹਦੀ ਮੈਂ ਮੋਬਾਈਲ ਔਨ ਕਰਕੇ ਵੀਡੀਓ ਬਣਾ ਕੇ ਮੈਂ ਸਾਰਾ ਕਿੱਥੋਂ ਗਿਆ। ਮੈਂ ਕੱਲ ਵਾਲਾ ਇਹ ਨਾ ਕਹਿ ਦੇ ਵੀ ਸਾਡੇ ਘਰੇ ਆਣ ਕੇ ਗੱਲ ਪੈਣੀ ਤਾਂ ਤੁਹਾਨੂੰ ਧਮਕੀ ਦਿੱਤੀ ਹੈ। ਮੇਰੇ ਕੋਲ ਸਾਰੀ ਵੀਡੀਓ ਕੋਲ ਏ। ਉਹ ਕੁੜੀ ਮੰਨਦੀ ਵੀ ਆ, ਅਸੀਂ 1700 ਰੁਪਏ ਦਾ ਲਿਆ, ਮੁੰਡਾ ਮੰਨਦਾ ਵੀ 1700 ਰੁਪਏ ਦਾ ਲਿਆ। ਏਸੀ ਗੱਲਾਂ ਮੰਨੇ ਨੇ, ਬਾਕੀ ਕਹਿੰਦੇ ਵੀ ਸਮਾਨ ਅਸੀਂ ਪੁੱਛ ਲੈਣਾ, ਸਾਡੇ ਬੰਦੇ ਕੋਈ ਲਿਆ ਕਿ ਨਹੀਂ ਲਿਆ। ਸਾਰਾ ਸਮਾਨ ਇਹਨਾਂ ਲਿਆ, ਬਾਕੀ ਨਾ ਤੁਸੀਂ ਪੁੱਛ ਲਓ ਕੀ ਗੱਲ ਹੈ, ਕੀ ਬਾਤ ਹੈ।
ਕੀ ਗੱਲਬਾਤ ਹੋਈ ਸੀ?
ਉਹ ਜਨਾਬ ਇਹਨਾਂ ਕੋਲੋਂ 1100 ਰੁਪਇਆ ਲੈ ਕੇ ਗਿਆ ਚਲਾ ਸੀ ਤੇ ਉਹ ਕਹਿੰਦਾ ਵਾਪਸੀ ਆਣਾ, ਉਹ ਵਾਪਸੀ ਨਹੀਂ ਆਇਆ। ਮੈਂ ਬਾਈ ਕੋਲੇ ਆਇਆ, ਤੁਹਾਡੀ ਦਾ ਸਾਹਿਬ ਕੋਲੇ ਆਇਆ ਦੁਕਾਨ ਤੇ ਵਾਪਸੀ। ਠੀਕ ਆ, ਤੇ ਉਹ ਰਾਤ ਵੀ ਨਹੀਂ ਆਇਆ, ਸਵੇਰੇ ਵੀ ਨਹੀਂ ਆਇਆ।
ਤੇ ਏਸੀ ਵੇਚਿਆ 1700 ਦਾ ਫਿਰ?
ਹਾਂ, ਏਸੀ ਮਕਾਨ ਚ ਮੈਂ ਹੈਗਾ।
ਤੇ ਏਸੀ ਕਿੱਦਾਂ ਉਤਾਰਿਆ ਸੀ?
ਹਾਂਜੀ।
ਕਿੱਥੋਂ ਉਤਾਰਿਆ ਸੀ?
ਇਹਨਾਂ ਉਤਾਰਿਆ ਪਤਾ ਨਹੀਂ ਕਿੱਥੋਂ ਆ, ਤੇ ਮੈਨੂੰ ਉੱਥੇ ਜਿੱਥੋਂ ਇਹਨਾਂ ਚੱਕਿਆ ਤੇ ਜਿਹੜੇ ਜਿਵੇਂ ਮੈਨੂੰ ਕੁਆੜੀਆ ਜਿਵੇਂ ਇਹਨਾਂ ਘਰ ਵਿਖਾਇਆ ਸੀ ਤੇ ਮੈਂ ਉਦਾਂ ਦੇ ਘਰੇ ਲੈ ਗਿਆ।
ਹਾਂਜੀ, ਆਪਣਾ ਸੀ ਏਸੀ, ਕੀ ਗੱਲਬਾਤ ਹੋਈ?
ਸਤਿ ਸ਼੍ਰੀ ਅਕਾਲ ਜੀ। ਜੀ, ਪਹਿਲੇ 2 ਦਿਨ ਪਹਿਲੇ ਹੀ ਚੋਰੀ ਹੋਈ, ਲੈ ਗਏ ਅਸੀਂ। ਦੂਸਰੇ ਦਿਨ ਅਸੀਂ ਆਏ, ਮੰਮੀ ਡੈਡੀ ਦੇ ਆਏ ਤੇ ਵੇਖ ਕੇ ਤੇ ਚੋਰੀ ਹੋ ਗਈ। ਮੈਨੂੰ ਫੋਨ ਕੀਤਾ ਨੇ, ਰਾਤ ਉਹ ਰੁਕੇ ਵੀ, ਰੁਕ ਕੇ ਤੇ ਅਗਲੇ ਦਿਨ ਮੈਂ ਚੰਡੀਗੜ੍ਹ ਗਿਆ ਹੋਇਆ ਸੀ ਤੇ ਬਾਅਦ ਚ ਆ ਕੇ ਦੂਜੇ ਦਿਨ ਉਹ ਘਰ ਚਲੇ ਗਏ, ਪਾਣੀ ਪੂਣੀ ਲਾਣਾ ਹੁੰਦਾ ਮੋਟਰ ਤੇ। ਤੇ ਅਗਲੇ ਦਿਨ ਆ ਕੇ ਵੇਖਾ, ਸਾਨੂੰ ਫੋਨ ਇੱਥੋਂ ਹੀ ਗਿਆ ਕਿ ਤੁਹਾਡਾ ਉਹ ਟੁੱਟਾ ਪਿਆ ਬਾਹਰ, ਕਿ ਤੁਹਾਡੇ ਚੋਰੀ ਹੋ ਗਈ। ਸ਼ਾਮ ਨੂੰ ਜਦੋਂ ਆ ਕੇ ਵੇਖਾ ਤੇ ਅੰਦਰ ਸਾਰਾ ਏਸੀ ਲੱਥਾ ਪਿਆ, ਸਿਲੰਡਰ ਚੱਕਾ ਗਿਆ, ਹੋਰ ਕਵਾੜੀ ਕਈ ਕਾਫੀ ਸਮਾਨ ਜ਼ਿਆਦਾ ਲੈ ਗਏ, ਦੋ ਤਿੰਨ ਸ਼ੀਸ਼ੇ ਤੋੜ ਗਏ। ਟੈਂਕੀ ਉੱਪਰ ਜਿਹੜੀ ਹੈਗੀ ਸੀ ਤੀਜੀ ਮੰਜ਼ਲ ਤੇ, ਟੈਂਕੀ ਉੱਪਰ ਸੁੱਟੀ ਪਾਣੀ ਵਾਲੀ, ਉਹ ਵੀ ਉੱਥੇ ਟੁੱਟੀ ਪਈ ਹੈਗੀ ਹੈ। ਤੇ ਅਗਲੇ ਦਿਨ ਪਤਾ ਲੱਗਾ ਤੇ ਕੱਲ ਦਰਖਾਸਤ ਵੀ ਅਸੀਂ ਦੇ ਦਿੱਤੀ ਸੀ। ਪੁਲਿਸ ਨੇ ਕੋਈ ਅਜੇ ਤੱਕ ਐਕਸ਼ਨ ਨਹੀਂ ਲਿਆ ਤੇ ਸਾਨੂੰ ਪਤਾ ਲੱਗਾ ਕਿਹੜੇ ਕਿਹੜੇ ਹੈਗੇ ਨੇ। ਅਸੀਂ ਕੱਲ ਦੇ ਪੁਣਛਾਣ ਕਰਕੇ ਪਤਾ ਲਾ ਕੇ ਚੋਰਾਂ ਨੂੰ ਫੜਾ ਤੇ ਅਸੀਂ ਕੱਲ ਵੀ ਨਹੀਂ ਸਾਰਾ ਦਿਨ ਸੁੱਤੇ ਤੇ ਅੱਜ ਵੀ ਸਵੇਰੇ ਸਵੇਰੇ ਆ ਕੇ ਜਿਹੜੇ ਬੰਦੇ ਕੋਲ ਇਹਨਾਂ ਵੇਚਾ ਏਸੀ, ਅਸੀਂ ਉਹਦੇ ਕੋਲ ਵੀ ਗਏ, ਉਹਦੀ ਵੀ ਰਿਕਾਰਡਿੰਗ ਕਰਕੇ ਲਿਆਏ ਹੈਗੇ ਆ। ਤੇ ਆ ਹੈਗਾ ਜੀ।
ਯਾਨੀ ਕਿ ਤੁਹਾਡੀ ਚੋਰੀ ਲੱਭ ਗਈ ਹੈ, ਤੁਸੀਂ ਆਪਦੇ ਲੈਵਲ ਤੇ ਚੋਰੀ ਲੱਭ ਲਈ?
ਹਾਂਜੀ, ਆਪਦੇ ਲੈਵਲ ਤੇ ਲੱਭੀ ਹੈ ਜੀ।
ਤੇ ਹੁਣ ਕੀ ਮੰਗ ਕੀ ਹੈਗੀ ਤੁਹਾਡੀ, ਮੰਗ ਕੀ ਤੁਹਾਡੀ?
ਸਾਡੀ ਮੰਗ ਹੈ ਜੀ, ਇਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ। ਇੱਕ ਮੇਰੀ ਬੇਨਤੀ ਹੋਰ ਹੈ ਜੀ, ਸਾਡੇ ਇੱਥੇ ਲੰਗਰ ਹੈ ਜੀ, ਕਰਨਾ ਵਾਹਿਗੁਰੂ ਪਰਮਾਤਮਾ ਨੇ, 21 ਕੁੜੀਆਂ ਦੀ ਸ਼ਾਦੀ ਹੈ, ਨਾਲ ਜਾਗਰਣ ਹੈ 3 ਦਿਨ। ਮੇਰੀ ਬੇਨਤੀ ਚੋਰਾਂ ਨੂੰ ਹੱਥ ਜੋੜ ਕੇ, ਭਾਈ ਇੱਥੇ ਚੋਰੀ ਕਰਨ ਆਇਆ ਜੇ ਤੇ ਪੁਲਿਸ ਵਾਲੇ ਮੇਰੇ ਭਰਾ ਨੂੰ ਬੇਨਤੀ ਹੈ ਬਾਈ ਜੀ, ਮਾੜੀ ਮੋਟੀ ਨੱਥ ਪਾਓ। ਇਹ ਆਪਾਂ ਤਾਂ ਇੱਥੋਂ ਦਿਨੇ ਤੁਰ ਨਹੀਂ ਸਕਦੇ, ਦਿਨੇ ਤੁਰ ਨਹੀਂ ਸਕਦੇ ਬਾਈ ਜੀ। ਇੱਥੇ ਕੋਈ ਮੰਨ ਲਓ ਮੋਟਰਸਾਈਕਲ ਆਈਏ ਨਾ, 2 ਮਿੰਟ ਰੁਕਣਾ ਪੈਂਦਾ ਵੇਖਣਾ। ਅਸੀਂ 12-12 ਕੈਮਰੇ ਲਾਈ ਬੈਠੇ ਆ, ਦੋ ਦੋ ਡੀਵੀ ਦੀ ਦੁਕਾਨ ਤੇ ਲਾਈ ਬੈਠੇ ਆ, ਸਾਰੀਆਂ ਦੁਕਾਨਾਂ ਤੇ। ਤੇ ਮੇਰੀ ਬੇਨਤੀ ਹੱਥ ਜੋੜ ਕੇ, ਤੀਜੀ ਵਾਰੀ ਹੋ ਗਿਆ ਮੈਂ ਚੋਰ ਆਪ ਫੜਦਾ, ਪਰ ਤੀਜੀ ਵਾਰੀ ਮੈਂ ਤਿੰਨਾਂ ਵਾਰ ਦੀ ਰਿਕਾਰਡਿੰਗ ਹੈ ਮੇਰੇ ਕੋਲ ਵੀਡੀਓ, ਤਿੰਨ ਵਾਰੀ ਚੋਰੀ ਹੋਈ, ਤਿੰਨ ਵਾਰੀ ਮੈਂ ਫੜੀ ਆ ਤੇ ਆਪ। ਤੇ ਪੁਲਿਸ ਨੂੰ ਬੇਨਤੀ ਹੱਥ ਜੋੜ ਕੇ ਜੀ, ਮਾੜੀ ਮਿਹਰ ਕਰੋ, ਇਹ ਮੰਡੀ ਮਾੜੀ ਮਾੜੀ ਜਾਗੋ, ਬੜਾ ਚਿੱਟਾ ਵੇਚ ਰਿਹਾ, ਬੜਾ ਕੁਝ ਹੋ ਰਿਹਾ ਬਾਈ ਜੀ, ਬੰਦਾ ਇਕੱਲਾ ਤੁਰ ਨਹੀਂ ਸਕਦਾ। ਇਹ ਹੱਥ ਜੋੜ ਕੇ ਬੇਨਤੀ ਹੈ ਜੀ, ਇਹ ਮਾੜਾ ਕੋਈ ਜ਼ਰੂਰ ਕਰੋ, ਰਿਕੁਐਸਟ ਹੈ ਜੀ। ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।